ਧੰਨ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੋ, ਜਿਤ ਸੇਵਿਐ ਜਨਮ ਮਰਨ ਦੁਖ ਜਾਏ। ਸਹਸਾ ਮੂਲ ਨ ਹੋਵਈ, ਹਉਮੈ ਸ਼ਬਦ ਜਲਾਏ। ਕੂੜੈ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਅੰਤਰ ਸ਼ਾਂਤ ਮਨ ਸੁਖ ਹੋਏ, ਸਚ ਸੰਜਮ ਕਾਰ ਕਮਾਏ। ਨਾਨਕ ਪੂਰੈ ਕਰਮ ਸਤਿਗੁਰ ਮਿਲੈ, ਹਰਿ ਜੀਉ ਕਿਰਪਾ ਕਰੇ ਰਜ਼ਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋਂ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ ਚੌਦ੍ਹਵੀਂ ਪੌੜੀ ਦੇ ਨਾਲ ਜੋ ਦੂਸਰਾ ਸ਼ਲੋਕ ਦਰਜ ਹੈ, ਉਸ ਦਾ ਮੂਲ ਪਾਠ ਸਰਵਣ ਕੀਤਾ ਹੈ। ਇਸ ਸ਼ਲੋਕ ਦੀ ਵਿਚਾਰ ਪਿਛਲੇ ਦਿਨਾਂ ਤੋਂ ਆਪਾਂ ਸਾਂਝੀ ਕਰਦੇ ਆ ਰਹੇ ਹਾਂ। ਕੱਲ੍ਹ ਜਿਹੜੀ ਆਪਾਂ ਵਿਚਾਰ ਸਾਂਝੀ ਕਰ ਰਹੇ ਸਾਂ, ਉਸ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਕੂੜੈ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਕਹਿਣ ਲੱਗੇ ਜਦੋਂ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਏ, ਉਹਦੇ ਹਿਰਦੇ ਦੇ ਉੱਤੇ ਇੰਨੀ ਕੁ ਕਿਰਪਾ ਹੁੰਦੀ ਹੈ ਕਿ ਜਿਹੜੀ ਪਰਮਾਤਮਾ ਅਤੇ ਮਨੁੱਖ ਦੇ ਦਰਮਿਆਨ ਕੂੜ ਦੀ ਦੀਵਾਰ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਉਹ ਕੂੜ ਦੀ ਦੀਵਾਰ ਕਿਹੜੀ ਹੈ? ਕੱਲ੍ਹ ਮੈਂ ਥੋੜ੍ਹਾ ਜਿਹਾ ਬਾਣੀ ਦੇ ਵਿੱਚੋਂ ਸਾਂਝਾ ਕਰਨ ਦਾ ਯਤਨ ਕੀਤਾ ਸੀ। ਸਮਾਪਤੀ ਦੇ ਵੇਲੇ ਇਹ ਸ਼ਲੋਕ ਸਾਂਝਾ ਕਰ ਰਿਹਾ ਸਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕਿ ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਇਸ ਸ਼ਲੋਕ ਦੀ ਵਿਚਾਰ ਕਰਦਿਆਂ ਆਪਾਂ ਸਮਾਪਤੀ ਕੀਤੀ ਸੀ।
ਇਸ ਵਿਸ਼ੇ ਨੂੰ ਆਪਾਂ ਲੈ ਕੇ ਅੱਗੇ ਚੱਲੀਏ। ਮੈਂ ਬੇਨਤੀ ਕਰਾਂ ਕਿ ਗੁਰੂ ਅਮਰਦਾਸ ਜੀ ਕਹਿ ਰਹੇ ਨੇ ਕਿ ਕੂੜੈ ਕੀ ਪਾਲ, ਕੂੜ ਦਾ ਅਰਥ ਕੀਤਾ ਸੀ ਝੂਠ, ਪਾਲ ਦਾ ਅਰਥ ਹੈ ਕੰਧ। ਇਹ ਪਰਿਵਾਰ ਵੀ ਇੱਕ ਜਿਹੜਾ ਇਹ ਜਾਂ ਸੰਸਾਰ ਇੱਕ ਕੂੜ ਹੈ, ਇਹ ਝੂਠ ਹੈ, ਇਹਨੇ ਸਦਾ ਨਹੀਂ ਰਹਿਣਾ। ਥੋੜ੍ਹਾ ਜਿਹਾ ਇਹਨਾਂ ਸ਼ਬਦਾਂ ਨੂੰ ਖੋਲ੍ਹ ਦੇਵਾਂ, ਆਉਣਾ ਮੈਂ ਸ਼ਲੋਕ ਵੱਲ ਹੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੇ ਦੋ ਪੱਖ ਸਾਨੂੰ ਦਿੱਤੇ ਨੇ। ਇੱਕ ਪਾਸੇ ਕਿਹਾ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਦੂਜੇ ਪੱਖ ਦੇ ਵਿੱਚ ਸਤਿਗੁਰਾਂ ਨੇ ਕਿਹਾ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਭਾਵ ਇਹਦਾ ਇਹ ਹੈ ਕਿ ਜੇ ਤੇ ਤੈਨੂੰ ਰੱਬ ਚੇਤੇ ਆ ਗਿਆ, ਜੇ ਤੂੰ ਬੰਦਗੀ ਕਰਦਾ ਏ, ਨਾਮ ਜਪਦਾ ਏ, ਸਿਮਰਨ ਕਰਦਾ ਏ, ਤੇ ਇਹ ਸੰਸਾਰ, ਇਹ ਪਰਿਵਾਰ ਸਾਰਾ ਹੀ ਸੱਚ ਹੋਵੇਗਾ, ਤੈਨੂੰ ਸੱਚ ਦੇ ਨਾਲ ਜੋੜਦਾ ਏ। ਜਿੱਦਣ ਤੈਨੂੰ ਪਰਮਾਤਮਾ ਭੁੱਲ ਗਿਆ, ਇਹ ਤੇਰੇ ਵਾਸਤੇ ਕੂੜ ਹੋ ਜਾਏਗਾ, ਇਹ ਆਪ ਵੀ ਡੁੱਬੇਗਾ, ਤੈਨੂੰ ਲੈ ਕੇ ਡੁੱਬੇਗਾ। ਇਸੇ ਹੀ ਚੀਜ਼ ਨੂੰ ਆਧਾਰ ਬਣਾ ਕੇ ਕੱਲ੍ਹ ਮੈਂ ਇਹ ਸ਼ਲੋਕ ਸਾਂਝਾ ਕਰ ਰਿਹਾ ਸਾਂ। ਮਨੁੱਖ ਦੇ ਮਨ 'ਚ ਇਹ ਭੁਲੇਖਾ ਹੁੰਦਾ ਏ। ਇੱਕ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਬਚਨ ਹੈ ਨਾ, ਜਦੋਂ ਮਨੁੱਖ 'ਤੇ ਪੈਂਦੀ ਹੈ ਨਾ, ਉਦੋਂ ਉਹਨੂੰ ਕਈ ਸਹਾਰਿਆਂ ਦੀ ਆਸ ਹੁੰਦੀ ਹੈ ਕਿ ਮੇਰੇ ਭੈਣ ਭਰਾ ਸਹਾਰਾ ਹੋਣਗੇ, ਮਾਂ ਬਾਪ, ਕਈਆਂ ਨੂੰ ਗਾਂਹ ਅਗਲੀ ਰਿਸ਼ਤੇਦਾਰੀ ਤੇ ਕੁੜਮਾਚਾਰੀ ਤੇ, ਕਈਆਂ ਨੂੰ ਪਿੰਡ ਦੇ ਚੌਧਰੀਆਂ ਦੇ ਉੱਤੇ, ਵੱਡੇ ਬੰਦੇ ਵੀ ਆਈ ਪੀ ਲੋਕਾਂ 'ਤੇ ਵੀ ਸਹਾਰਾ ਆਸ ਹੁੰਦੀ ਹੈ। ਗੁਰੂ ਰਾਮਦਾਸ ਜੀ ਦਾ ਉਹ ਅੰਮ੍ਰਿਤ ਬਚਨ ਹੈ, ਕਹਿਣ ਲੱਗੇ, ਕਿਸ ਹੀ ਧੜਾ ਕੀਆ ਮਿੱਤਰ ਸੁੱਤ ਨਾਲ ਭਾਈ। ਮਿੱਤਰ ਸੁੱਤ ਦਾ ਅਰਥ ਹੋ ਗਿਆ ਪੁੱਤਰ, ਭਾਈ ਦਾ ਅਰਥ ਹੋ ਗਿਆ ਭਰਾ, ਧੜੇ ਦਾ ਅਰਥ ਕਰਨਾ ਇੱਥੇ ਆਸਰਾ। ਹੁਣ ਮਨੁੱਖ ਨੂੰ ਆਪਣੇ ਭੈਣ ਭਰਾਵਾਂ ਦਾ, ਆਪਣੇ ਪੁੱਤ ਦਾ, ਇਹਨਾਂ ਦਾ ਬੜਾ ਆਸਰਾ ਵੀ ਇਹ ਸਾਥ ਦੇਣਗੇ। ਚੇਤਾ ਰੱਖਿਓ, ਆਪਾਂ ਇਹਦੀ ਵਿਆਖਿਆ ਕਰ ਰਹੇ ਹਾਂ, ਬਲ ਛੁਟਕਿਓ ਬੰਧਨ ਪਰੇ। ਕਹਿਣ ਲੱਗੇ, ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਹੁਣ ਜਿਹਨੂੰ ਪੁੱਤ ਦੀ ਆਸ ਸੀ, ਉਹਨੂੰ ਇਹ ਵੀ ਹੈ ਕਿ ਮੈਂ ਜਿਸ ਘਰ 'ਚ ਧੀ ਵਿਆਹੀ ਹੈ, ਮੇਰੀ ਕੁੜਮਾਚਾਰੀ ਬੜੀ ਤਗੜੀ ਹੈ, ਮੇਰਾ ਜਵਾਈ ਜਿਹੜਾ ਉਹ ਬੜਾ ਸਾਥ ਦੇਵੇਗਾ। ਕਿਸ ਹੀ ਧੜਾ ਕੀਆ ਸਕਦਾਰ ਚੌਧਰੀ ਨਾਲ ਆਪਣੇ ਸੁਆਈ। ਸੁਆਈ ਦਾ ਅਰਥ ਹੈ ਸਵਾਰਥ। ਕਿਸੇ ਨੇ ਕਿਹਾ ਜਿਹੜੇ ਮੇਰੇ ਚੌਧਰੀ ਨੇ ਇਲਾਕੇ ਦੇ, ਮੇਰੇ ਪਿੰਡ ਦੇ ਜਿਹੜੇ ਸਰਦਾਰ ਬੰਦੇ ਨੇ, ਕਹਿੰਦੇ ਕਹਾਉਂਦੇ ਲੋਕ ਨੇ, ਉਹ ਮੇਰੇ ਕੰਮ ਜ਼ਰੂਰ ਆਉਣਗੇ, ਕਿਉਂਕਿ ਮੈਂ ਉਹਨਾਂ ਦੇ ਆਪਣੇ ਸੁਆਈ ਦਾ ਅਰਥ ਮੈਂ ਉਹਨਾਂ ਦੇ ਕੰਮ ਆਉਂਦਾ ਰਿਹਾ, ਉਹ ਵੀ ਮੇਰੇ ਕੰਮ ਆਉਣਗੇ। ਪਰ ਜਿੱਦਣ ਮੁਸੀਬਤ ਪੈਂਦੀ ਹੈ, ਇੱਕ ਗੁਰੂ ਅਰਜਨ ਸਾਹਿਬ ਜੀ ਦਾ ਬਚਨ ਪੜ੍ਹ ਦੇਵਾਂ, ਇਹ ਤਿੰਨਾਂ ਦੀਆਂ ਉਦਾਹਰਨਾਂ ਸਪਸ਼ਟ ਹੋ ਜਾਣਗੀਆਂ। ਕਹਿਣਗੇ, ਜਾ ਕਉ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ। ਇਹ ਸਾਰੇ ਹੀ ਆਸਰੇ ਢੱਠ ਗਏ।
ਧੀਆਂ ਪੁੱਤ ਵੀ ਸਾਥ ਛੱਡ ਜਾਂਦੇ ਨੇ, ਮਾਂ ਬਾਪ ਵੀ ਸਾਥ ਛੱਡ ਜਾਂਦੇ ਨੇ, ਭੈਣ ਭਰਾ ਸਾਰੇ ਸਾਥ ਛੱਡ ਜਾਂਦੇ ਨੇ। ਕਹਿ ਲਗੇ ਜਾ ਕਉ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਇਹਦੀ ਸੌਖੀ ਉਦਾਹਰਨ ਵੇਖਣੀ ਹੋਵੇ ਤੇ ਕਰੋਨਾ ਦਾ ਕਾਲ ਤੁਹਾਡੇ ਸਾਹਮਣੇ ਹੈ। ਕਰੋਨਾ ਵਿੱਚ ਤੇ ਸਕਿਆਂ ਨੇ ਆਪਣਿਆਂ ਨੇ ਹੱਥ ਨਹੀਂ ਲਾਇਆ ਵੀ ਵਿੱਚੋਂ ਪਤਾ ਨਹੀਂ ਕੀ ਨਿਕਲ ਆਉਣਾ ਹੈ। ਇੰਨਾ ਕੁ ਜ਼ਿਆਦਾ ਮਨੁੱਖ ਨੂੰ ਡਰਾ ਦਿੱਤਾ ਗਿਆ ਸੀ, ਪਰਿਵਾਰ ਵੀ ਜਿਹੜਾ ਸੀ ਉਹ ਮਰੀਜ਼ ਨੂੰ ਹੱਥ ਨਹੀਂ ਸੀ ਲਾਉਂਦਾ। ਪਰ ਇਹ ਕੇਵਲ ਤੇ ਕੇਵਲ ਵਹਿਮ ਸੀ, ਇੱਦਾਂ ਦਾ ਕੁਛ ਬਹੁਤੀ ਮੈਨੂੰ ਜਾਪਦਾ ਨਹੀਂ, ਕਿਉਂਕਿ ਮੈਂ ਆਪਣੇ ਹੱਥੀਂ ਕਈ ਕੁਝ ਕੀਤਾ ਹੋਇਆ ਸੀ। ਚਲੋ ਕਈ ਵਾਰੀ ਕੰਮ ਇੱਦਾਂ ਦਾ ਮੌਕਾ ਬਣ ਜਾਂਦਾ। ਸਿਰਫ ਮੇਰੇ ਕਹਿਣ ਦਾ ਭਾਵ ਹੈ, ਜਿੱਦਣ ਮਨੁੱਖ 'ਤੇ ਮੁਸੀਬਤ ਆਉਂਦੀ ਹੈ ਨਾ, ਇੱਕ ਮੈਂ ਇਤਿਹਾਸ 'ਚ ਉਦਾਹਰਨ ਦੇਣੀ ਅੱਗੇ ਜਾ ਕੇ, ਇਹ ਤਾਂ ਥੋੜ੍ਹੀ ਜਿਹੀ ਭੂਮਿਕਾ ਬੰਨ੍ਹ ਰਿਹਾ, ਇਹ ਗੱਲ ਚੇਤਾ ਰੱਖਿਓ, ਉੱਦਣ ਨੌਵਾਂ ਦਾ ਮਾਸ ਵੀ ਅਲੱਗ ਹੋ ਜਾਂਦਾ ਹੈ। ਜਾ ਕਉ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੇ ਆਸਰਾ ਚੂਪੈ ਚੂਕੈ ਸਭ ਅਸਰਾਓ। ਜਿੰਨੇ ਵੀ ਆਪਣੇ ਸਹਾਰੇ ਸਨ ਸਾਰੇ ਦੇ ਸਾਰੇ ਖਤਮ ਹੋ ਗਏ। ਗੁਰੂ ਅਰਜਨ ਸਾਹਿਬ ਕਹਿੰਦੇ ਭਰੋਸਾ ਰੱਖ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤੱਤੀ ਵਾਓ। ਇੰਨੇ ਜੇ ਤੈਨੂੰ ਹੱਲਿਆਂ ਦੇ ਬਾਵਜੂਦ ਵੀ ਰੱਬ ਚੇਤੇ ਆ ਗਿਆ, ਤੈਨੂੰ ਤੱਤੀ ਵਾ ਨਹੀਂ ਲੱਗਣ ਦੇਵੇਗਾ। ਮੈਂ ਕੱਲ੍ਹ ਵੀ ਕਿਹਾ ਸੀ, ਹਨੇਰਿਆਂ 'ਚ ਪਰਛਾਵੇਂ ਵੀ ਸਾਥ ਛੱਡ ਜਾਂਦੇ ਨੇ, ਤੂੰ ਉਸ ਪਰਮਾਤਮਾ 'ਤੇ ਭਰੋਸਾ ਰੱਖੀ ਜਿਹੜਾ ਅੰਦਰ ਬੈਠਾ, ਉਹ ਤੈਨੂੰ ਡੁੱਬਣ ਨਹੀਂ ਦੇਵੇਗਾ। ਜਿਹੜਾ ਗੁਰੂ ਰਾਮਦਾਸ ਜੀ ਦਾ ਬਚਨ ਪੜ੍ਹ ਰਿਹਾ ਉਹ ਵੀ ਪੂਰਾ ਕਰ ਦੇਣਾ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ, ਕਿਸ ਹੀ ਧੜਾ ਕੀਆ ਸਕਦਾਰ ਚੌਧਰੀ ਨਾਲ ਆਪਣੇ ਸਵਾਈ, ਹਮਰਾ ਧੜਾ ਹਰ ਰਹਿਆ ਸਮਾਈ। ਸਤਿਗੁਰੂ ਕਹਿੰਦੇ ਜਿਹੜਾ ਮੇਰਾ ਆਸਰਾ ਹੈ ਨਾ, ਉਹ ਸਾਰਿਆਂ ਥਾਵਾਂ 'ਤੇ ਵਿਆਪਕ ਹੈ, ਉਹ ਅਕਾਲ ਪੁਰਖ, ਉਹ ਕਦੀ ਸਾਥ ਨਹੀਂ ਛੱਡਦਾ। ਹੁਣ ਜਿਹੜਾ ਕੱਲ੍ਹ ਸ਼ਲੋਕ ਮੈਂ ਸਮਾਪਤੀ 'ਤੇ ਸਾਂਝਾ ਕਰ ਰਿਹਾ ਸਾਂ, ਬਲ ਛੁੱਟ ਕੇ ਉਹ ਸਾਰੇ ਆਸਰੇ ਟੁੱਟ ਗਏ। ਭੈਣ ਭਰਾਵਾਂ ਦਾ, ਮਾਂ ਬਾਪ ਦਾ, ਆਪਣਿਆਂ ਦਾ ਜਿਹੜਾ ਆਸਰਾ ਸੀ ਉਹਨਾਂ ਨੇ ਪੈਰ ਪਿੱਛੇ ਖਿੱਚ ਲਏ। ਬਲ ਛੁੱਟ ਕਿਓ ਬੰਧਨ ਪਰੇ। ਮੈਂ ਰਾਤੀ ਵੀ ਕਿਹਾ ਸੀ, ਜਿੱਦਣ ਬਲ ਖਤਮ ਹੁੰਦਾ ਹੈ ਨਾ, ਮੁਸੀਬਤਾਂ ਵੀ ਉੱਦਣ ਹੀ ਪੈਂਦੀਆਂ ਨੇ। ਬਲ ਛੁੱਟ ਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਹੁਣ ਕੋਈ ਹੀਲਾ ਨਹੀਂ ਰਹਿ ਗਿਆ, ਸਾਰੇ ਦਰਵਾਜ਼ੇ ਬੰਦ ਹੋ ਗਏ। ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਤੁਸੀਂ ਮੇਰੇ ਤੇ ਕਿਰਪਾ ਕਰੋ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਜਦੋਂ ਤੂੰ ਅਖੀਰਲੇ ਸਮੇਂ ਵੀ ਪਰਮਾਤਮਾ ਨੂੰ ਚੇਤਾ ਕਰ ਲਿਆ ਤੇ ਉਹ ਜਿਹੜਾ ਏ ਡੁੱਬਦੇ ਹੋਏ ਨੂੰ ਵੀ ਕਿਨਾਰੇ ਲਾ ਦਿੰਦਾ ਹੈ। ਇਹ ਪਰਮਾਤਮਾ ਦਾ ਬਿਰਦ ਹੈ। ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਪੀ ਉਤਰੈ। ਪਰ ਅਖੀਰਲੇ ਸਮੇਂ ਇਹਨਾਂ ਨੂੰ ਜਿਹੜਾ ਉਹ ਰੱਬ ਨੇ ਡੁੱਬਦੇ ਡੁੱਬਦਿਆਂ ਨੂੰ ਬਾਹਰ ਕੱਢਿਆ ਹੋਇਆ ਹੈ।
ਸੋ ਇਸ ਕਰਕੇ ਮੈਂ ਬੇਨਤੀ ਕਰਾਂ, ਜੀਵਨ ਦੇ ਵਿੱਚ ਕਦੀ ਵੀ ਪਰਮਾਤਮਾ ਦਾ, ਜੀਵਨ ਦੇ ਵਿੱਚ ਗੁਰੂ ਦਾ ਆਸਰਾ ਨਾ ਛੱਡੋ, ਕਿਉਂਕਿ ਦੁਨਿਆਵੀ ਆਸਰੇ ਕਿਤੇ ਨਾ ਕਿਤੇ ਸਾਥ ਛੱਡ ਜਾਂਦੇ ਨੇ। ਕੁਝ ਹੱਲ ਇਹ ਮੁਸੀਬਤਾਂ ਇੱਦਾਂ ਦੀਆਂ ਵੀ ਮਨੁੱਖ ਦੇ ਜ਼ਿੰਦਗੀ 'ਚ ਹੁੰਦੀਆਂ ਨੇ ਜਿੱਥੇ ਕਈ ਵਾਰੀ ਅਸੀਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ, ਰੱਬ ਉੱਥੇ ਵੀ ਸਾਥ ਦਿੰਦਾ ਹੈ। ਇਹ ਤੋਂ ਅਗਲਾ ਸ਼ਲੋਕ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਸਤਿਗੁਰੂ ਕਹਿ ਲੱਗੇ ਜਿੱਦਣ ਰੱਬ ਨੂੰ ਚੇਤੇ ਕੀਤਾ ਨਾ, ਫਿਰ ਬਲ ਹੋਆ, ਹੌਲੀ ਹੌਲੀ ਮਨੁੱਖ ਦੇ ਅੰਦਰ ਜਾਨ ਪੈਣ ਲੱਗ ਪਈ। ਜਿਹੜੇ ਹੀਲੇ ਖਤਮ ਹੁੰਦੇ ਸਨ ਨਾ, ਉਹ ਹੌਲੀ ਹੌਲੀ ਹੀਲੇ ਬਣਨ ਲੱਗ ਪਏ। ਉਪਾਅ ਜਿਹੜੇ ਸੀ ਸਿੱਧੇ ਹੋਣ ਲੱਗ ਪਏ। ਡਿੱਗਦਾ ਹੋਇਆ ਬੰਦਾ ਜਿਹੜਾ ਸੀ ਉਹ ਉੱਠਣਾ ਸ਼ੁਰੂ ਹੋ ਗਿਆ। ਕਹਿਣ ਲੱਗੇ ਬਲ ਹੋਆ ਬੰਧਨ ਛੁੱਟੇ। ਕਹਿਣ ਲੱਗੇ ਹੁਣ ਸਾਰੇ ਦਾ ਸਾਰਾ ਕੁਛ ਹੋ ਗਿਆ, ਹੱਲ ਹੋ ਗਿਆ, ਸਭ ਕੁਛ ਹੋਤ ਉਪਾ ਉਪਾਏ, ਹੁਣ ਸਾਰੇ ਉਪਾਅ ਜਿਹੜੇ ਨੇ ਉਹ ਸਿੱਧੇ ਹੋਣ ਲੱਗ ਪਏ। ਕਹੋ ਨਾਨਕ, ਕਹਿਣ ਲੱਗੇ ਸਭ ਕੁਛ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਇ। ਕਹਿਣ ਲੱਗੇ ਸਾਰਾ ਕੁਝ ਤੁਹਾਡੇ ਹੱਥ ਦੇ ਵਿੱਚ ਹੈ, ਜਦੋਂ ਤੁਸੀਂ ਸਹਾਇਤਾ ਕਰਦੇ ਜੇ ਉਦੋਂ ਮਨੁੱਖ ਜਿਹੜਾ ਉਹ ਡਿੱਗਦਾ ਡਿੱਗਦਾ ਮਰਦਾ ਮਰਦਾ ਵੀ ਬਚ ਜਾਂਦਾ ਹੈ। ਤੇ ਜਦੋਂ ਇਹਨਾਂ ਸ਼ਲੋਕਾਂ, ਇਹ ਤੇ ਦੋ ਚਲੋ ਦੋਹਰੇ ਦੇ ਰੂਪ ਦੇ ਵਿੱਚ ਆਉਂਦੇ ਨੇ, ਜਦੋਂ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹਦੇ ਇਹਨਾਂ ਦੇ ਉੱਤੇ ਬਕਾਇਦਾ ਜਿਹੜਾ ਉਹ ਉੱਤੇ ਦੋਹਰਾ ਲਿਖਿਆ ਹੋਇਆ ਹੈ। ਪਰ ਇਹਦੇ ਤੋਂ ਅਗਲਾ ਬੜਾ ਪਿਆਰਾ ਸ਼ਲੋਕ ਹੈ, ਉੱਥੇ ਵੀ ਸਤਿਗੁਰਾਂ ਨੇ ਅੱਖਾਂ ਖੋਲੀਆਂ, ਕਹਿਣ ਲੱਗੇ ਸੰਗ ਸਖਾ ਸਭ ਤਜ ਗਏ ਕੋਊ ਨਾ ਨਿਭਿਓ ਸਾਥ, ਆਏ ਕੂੜੇ ਕੀ ਪਾਲ। ਸਾਨੂੰ ਅਜੇ ਕੂੜ ਦੀ ਪਾਲ ਨਹੀਂ ਰੱਬ ਵਾਲੇ ਪਾਸੇ ਲੱਗਣ ਦਿੰਦੀ। ਮੋਹ ਮਮਤਾ ਦੇ ਵਿੱਚ ਇੰਨੇ ਕੁ ਅਸੀਂ ਜਕੜੇ ਹੋਏ ਹਾਂ, ਸਾਨੂੰ ਪਰਿਵਾਰ ਦੀਆਂ ਜਿਹੜੀਆਂ ਜੰਜੀਰਾਂ ਨੇ ਉਹ ਅੱਗੇ ਨਹੀਂ ਲੱਗਣ ਦਿੰਦੀਆਂ। ਪਰ ਸਤਿਗੁਰਾਂ ਨੇ ਕਿਹਾ ਇੱਕ ਗੱਲ ਚੇਤਾ ਰੱਖੀ, ਸਾਥ ਕਿਸੇ ਨੇ ਨਹੀਂ ਦੇਣਾ। ਸੰਗ ਸਖਾ ਸਭ ਤਜ ਗਏ ਕੋਊ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਜਦੋਂ ਬਿਪਤਾ ਪੈਂਦੀ ਹੈ ਉਦੋਂ ਕੇਵਲ ਤੇ ਕੇਵਲ ਜੇ ਆਸਰਾ ਮਿਲਦਾ ਤੇ ਉਹ ਪਰਮਾਤਮਾ ਦਾ ਮਿਲਦਾ। ਮੈਂ ਇੱਕ ਘਟਨਾ ਜਿਹੜੀ ਤੁਹਾਡੇ ਨਾਲ ਇਤਿਹਾਸ ਦੇ ਵਿੱਚੋਂ ਸਾਂਝੀ ਕਰ ਦੇਣਾ, ਕਿਉਂ ਕਈ ਵਾਰੀ ਇੱਦਾਂ ਹੁੰਦਾ ਜਦੋਂ ਬਾਣੀ 'ਚ ਬੋਲਦੇ ਮਨ 'ਚ ਆ ਜਾਂਦਾ ਵੀ ਇਹ ਸਾਰਾ ਨੈਗੇਟਿਵ ਹੀ ਬੋਲਦਾ ਦਿੱਤਾ ਜਾਂਦਾ ਹੈ, ਪਰਿਵਾਰ ਨੂੰ ਸਾਰਾ ਕੁਝ ਮਾੜਾ ਹੈ, ਪਰ ਇਹ ਸੱਚਾਈ ਹੈ, ਇਹ ਕਿਸੇ ਵੇਲੇ ਕੋਈ ਸਾਥ ਨਹੀਂ ਦਿੰਦਾ। ਜਗਤ ਜਲੰਦੇ ਨੂੰ ਤਾਰਦੇ ਹੋਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀਪਾਲਪੁਰ ਦੀ ਧਰਤੀ ਤੇ ਪਹੁੰਚਦੇ ਨੇ। ਭਾਈ ਮਰਦਾਨਾ ਜੀ ਨਾਲ ਨੇ ਤੇ ਸਤਿਗੁਰਾਂ ਨੇ ਉੱਥੇ ਰੱਬੀ ਬਾਣੀ ਦਾ ਕੀਰਤਨ ਕੀਤਾ। ਪਿੰਡ ਵਾਲਿਆਂ ਨੂੰ ਇਹ ਗੱਲ ਕਹੀ ਕਿ ਅਸੀਂ ਇੱਥੇ ਰਾਤ ਇੱਕ ਰੁਕਣਾ ਹੈ, ਰਹਿਣ ਵਾਸਤੇ ਕੋਈ ਰਹਿਣ ਬਸੇਰਾ, ਕੋਈ ਟਿਕਾਣਾ ਮਿਲ ਜੇ। ਤੇ ਸਤਿਗੁਰਾਂ ਦਾ ਜਿਹੜਾ ਪਹਿਰਾਵਾ ਹੁੰਦਾ ਸੀ, ਉਹ ਇਤਿਹਾਸ ਨੇ ਇਹ ਗੱਲ ਲਿਖੀ ਹੈ ਵੀ ਜਿੱਥੇ ਸਤਿਗੁਰੂ ਜਾਂਦੇ ਸਨ ਉਹ ਉਹੋ ਜਿਹਾ ਪਹਿਰਾਵਾ ਜਿਹੜਾ ਸੀ ਉਹ ਗੁਰੂ ਨਾਨਕ ਸਾਹਿਬ ਜੀ ਸਮੇਂ-ਸਮੇਂ ਦੇ ਨਾਲ ਧਾਰਨ ਕਰਦੇ ਸਨ। ਫਕੀਰੀ ਲਿਬਾਸ ਹੈ ਤੇ ਪਿੰਡ ਵਾਲਿਆਂ ਨੇ ਮਖੌਲ ਕਰ ਦਿੱਤਾ, ਕਹਿਣ ਲੱਗੇ ਟਿਕਾਣਾ ਨਹੀਂ, ਸਰਾਂ ਬਣਾਈ ਹੋਈ ਹੈ ਤੁਹਾਡੇ ਵਾਸਤੇ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿੱਥੇ? ਕਹਿਣ ਲੱਗੇ ਬਾਰ-ਬਾਰ ਪਿੰਡ ਤੋਂ ਬਾਰ-ਬਾਰ ਜਾਓਗੇ ਨਾ, ਇੱਕ ਬੰਦਾ ਤੁਹਾਡੇ ਵਰਗਿਆਂ ਦੀ ਸੇਵਾ ਕਰਨ ਵਾਸਤੇ ਉੱਥੇ ਸਰਾਂ ਪਾ ਕੇ ਬੈਠਾ, ਤੁਸੀਂ ਉਹਦੇ ਕੋਲ ਚਲੇ ਜਾਓ, ਉੱਥੇ ਰਹਿਣ ਬਸੇਰਾ ਤੁਹਾਨੂੰ ਮਿਲ ਜੇਗਾ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਮੁਸਕਰਾਏ, ਜਾਣੀ ਜਾਣ ਪਤਾ ਸੀ। ਭਾਈ ਮਰਦਾਨਾ ਜੀ ਨਾਲ ਤੁਰ ਪਏ। ਕੀ ਦੇਖਦੇ ਨੇ ਕਿ ਪਿੰਡ ਤੋਂ ਬਾਹਰ ਇੱਕ ਝੁੱਗੀ ਪਈ ਹੋਈ ਹੈ। ਇਸ ਝੁੱਗੀ ਦੇ ਵਿੱਚ ਇੱਕ ਇਨਸਾਨ ਰਹਿੰਦਾ ਤੇ ਬਾਹਰ ਉਹਦੇ ਵਿਲਕਣ ਦੀ ਆਵਾਜ਼ ਆਉਂਦੀ ਹੈ। ਅਸਲ ਦੇ ਵਿੱਚ ਜਿਹੜਾ ਇਸ ਝੁੱਗੀ ਦੇ ਵਿੱਚ ਮਨੁੱਖ ਰਹਿੰਦਾ ਸੀ, ਉਹਨੂੰ ਕੋਹੜ ਦਾ ਰੋਗ ਸੀ। ਅੱਜ ਸਾਇੰਸ ਨੇ ਬੜੀ ਤਰੱਕੀ ਕਰ ਲਈ, ਅੱਜ ਕੋਹੜ ਦਾ ਰੋਗ ਜਿਹੜਾ ਉਹ ਖਤਮ ਹੋ ਗਿਆ ਹੈ। ਇਹ ਕੋਹੜ ਦੇ ਰੋਗ ਏਡਾ ਕੁ ਭੈੜਾ ਹੁੰਦਾ ਸੀ, ਜਿਹਨੂੰ ਲੱਗ ਜਾਂਦਾ ਸੀ ਉਹਦੇ ਤੋਂ ਗਾਂਹ ਵੀ ਅਛੂਤ ਦੀ ਬਿਮਾਰੀ ਵਾਂਗੂ ਚੱਲਦਾ ਹੁੰਦਾ ਸੀ, ਕਿਉਂਕਿ ਇਹਦੇ 'ਚੋਂ ਪਾਣੀ ਰਿਸਣਾ, ਰੇਸ਼ਾ ਉਹ ਜਿੱਥੇ ਸਕਿਨ ਤੇ ਦੂਜੇ ਦੀ ਤੇ ਲੱਗ ਜਾਣਾ, ਉਹਨੂੰ ਵੀ ਅਸਰ ਹੋ ਜਾਣਾ। ਤੇ ਜੇ ਤੇ ਇਹਦੇ ਉੱਤੇ ਕੱਪੜਾ ਪਾਇਆ ਜਾਣਾ, ਐਡਾ ਭਿਆਨਕ ਰੋਗ ਸੀ। ਥੋੜ੍ਹਾ ਜਿਹਾ ਮੈਂ ਇਹਦੇ ਬਾਰੇ ਦੱਸ ਦਿੰਦਾ। ਜੇ ਤੇ ਜ਼ਖਮ ਦੇ ਉੱਤੇ ਕੱਪੜਾ ਪਾਉਣਾ ਤੇ ਰੇਸ਼ੇ ਨੇ ਰਿਸ ਰਿਸ ਕੇ, ਪਾਣੀ ਨੇ ਰਿਸ ਰਿਸ ਕੇ ਕੱਪੜਾ ਨਾਲ ਜੁੜ ਜਾਣਾ। ਜਦੋਂ ਉਤਾਰਨਾ ਕੱਪੜਾ, ਜ਼ਖਮ ਨੰਗਾ ਕਰਨਾ, ਤੇ ਉਹ ਜ਼ਖਮ ਜਿਹੜਾ ਛਿੱਲਿਆ ਜਾਣਾ ਤੇ ਬੰਦਾ ਤਾਂ ਵੀ ਤੜਫਦਾ ਸੀ। ਤੇ ਜੇ ਜ਼ਖਮ ਨੂੰ ਨਾ ਢੱਕਣਾ, ਉਹਦੇ ਉੱਤੇ ਮੱਖੀਆਂ ਬਹਿੰਦੀਆਂ ਸਨ, ਤਾਂ ਵੀ ਬੰਦਾ ਤੜਫਦਾ ਸੀ ਜ਼ਖਮ ਤੇ ਜਦੋਂ ਮੱਖੀਆਂ ਬਹਿੰਦੀਆਂ ਨੇ। ਹੁਣ ਬੰਦੇ ਨੂੰ ਚੈਨ ਨਹੀਂ ਸੀ ਮਿਲਦਾ। ਤੇ ਜਦੋਂ ਕਿਸੇ ਨੂੰ ਕੋਹੜ ਹੁੰਦਾ ਸੀ ਤੇ ਪਿੰਡ ਵਾਲੇ, ਪਰਿਵਾਰ ਵਾਲੇ ਉਹਨੂੰ ਪਿੰਡੋਂ ਬਾਹਰ ਕੱਢ ਦਿੰਦੇ ਹੁੰਦੇ ਸਨ। ਇਹ ਪੁਰਾਣੇ ਸਮੇਂ ਦਾ ਇਤਿਹਾਸ ਬੋਲਦਾ ਕੋਹੜ ਦੇ ਰੋਗੀਆਂ ਦਾ। ਥਾਂ ਥਾਂ ਤੇ ਸਤਿਗੁਰਾਂ ਨੇ ਕੋਹੜਖਾਨੇ ਖੁਲਾਏ ਇਸੇ ਕਰਕੇ ਵੀ ਇਹਨਾਂ ਦਾ ਹੱਲ ਕੀਤਾ ਜਾਵੇ। ਹੁਣ ਪਿੰਡ ਵਾਲਿਆਂ ਨੇ ਕੀ ਕੀਤਾ, ਇੱਕ ਝੁੱਗੀ ਪਾ ਕੇ ਦਿੱਤੀ ਇਹਨੂੰ ਤੇ ਝੁੱਗੀ ਦੇ ਵਿੱਚ ਇੱਕ ਆਲਾ ਬਣਾਇਆ। ਇਹ ਪੁਰਾਣਾ ਸ਼ਬਦ ਹੈ। ਆਲੇ ਦੇ ਵਿੱਚ ਇੱਕ ਕੁੱਜਾ ਰੱਖਿਆ। ਕਦੀ ਕਿਸੇ ਨੂੰ ਤਰਸ ਆਉਂਦਾ ਏ, ਉਹ ਇਸ ਆਲੇ ਦੇ ਵਿੱਚ ਬੁਰਕੀਆਂ, ਦੋ ਬੁਰਕੀਆਂ ਰੋਟੀ ਦੀਆਂ ਪਾ ਦਿੰਦਾ। ਇਹ ਮਨੁੱਖ ਨਿਕਲ ਕੇ ਉੱਥੋਂ ਦੋ ਬੁਰਕੀਆਂ ਰੋਟੀ ਖਾ ਲੈਂਦਾ ਏ, ਨਹੀਂ ਤੇ ਕਈ ਕਈ ਦਿਨ ਭੁੱਖਾ ਇਦਾਂ ਹੀ ਗੁਜ਼ਾਰ ਦਿੰਦਾ ਏ। ਇਹਨੂੰ ਝੁੱਗੀ ਤੋਂ ਬਾਹਰ ਆਉਣ ਦੀ ਪਰਮਿਸ਼ਨ ਨਹੀਂ, ਬਾਹਰ ਨਹੀਂ ਨਿਕਲਦਾ। ਨਾ ਇਹ ਧੁੱਪ ਦੇਖਦਾ ਏ, ਨਾ ਇਹ ਮਨੁੱਖ ਦੇਖਦਾ ਏ, ਬਸ ਅੰਦਰ ਹੀ ਕੋਹੜ ਦੇ ਰੋਗ ਦੇ ਨਾਲ ਵਿਲਕਦਾ ਰਹਿੰਦਾ ਏ। ਮੱਖੀਆਂ ਬਹਿੰਦੀਆਂ ਨੇ ਤਾਂ ਵੀ ਵਿਲਕਦਾ ਏ, ਜੇ ਕੱਪੜੇ ਦੇ ਨਾਲ ਢੱਕਦਾ ਇਹ ਤਾਂ ਵੀ ਵਿਲਕਦਾ ਏ। ਪਰ ਹੁਣ ਕਰ ਕੀ ਸਕਦਾ ਸੀ? ਜਿਨ੍ਹਾਂ ਤੇ ਆਸ ਸੀ, ਜਿਨ੍ਹਾਂ ਨੇ ਜੰਮਿਆ ਸੀ, ਉਹਨਾਂ ਨੇ ਜਦੋਂ ਸਾਥ ਛੱਡ ਦਿੱਤਾ, ਜਿਹੜੀ ਮੈਂ ਕੱਲ੍ਹ ਉਦਾਹਰਨ ਦਿੱਤੀ ਸੀ। ਇੱਕ ਦੁੱਖ ਬਿਮਾਰੀ ਦਾ ਤੁਸੀਂ ਮਹਿਸੂਸ ਕਰੋ, ਦੂਸਰਾ ਉਹਦੇ ਸੀਨੇ 'ਚ ਦੁੱਖ ਹੋਵੇਗਾ, ਮੇਰੇ ਆਪਣਿਆਂ ਨੇ ਸਾਂਭਿਆ, ਇਹ ਕਿੱਡਾ ਵੱਡਾ ਉਹ ਵੀ ਦੁੱਖ ਲੈ ਕੇ ਸੀਨੇ 'ਚ ਬੈਠਾ। ਬਿਮਾਰ ਬੰਦੇ ਨੂੰ ਕਿਤੇ ਆਪਣੇ ਦਾ ਸਹਾਰਾ ਮਿਲ ਜੇ ਨਾ, ਉਹਨੂੰ ਵੀ ਥੋੜ੍ਹਾ ਜਿਹਾ ਜਿਹੜਾ ਮਨ ਉਹਦਾ ਟਿਕ ਜਾਂਦਾ ਵੀ ਮੈਂ ਠੀਕ ਹੋ ਜਾਵਾਂਗਾ, ਮੇਰੇ ਆਪਣੇ ਮੇਰੇ ਨਾਲ ਨੇ। ਜਿਹਦੇ ਆਪਣੇ ਸਾਥ ਛੱਡ ਜਾਣ, ਥੋੜ੍ਹਾ ਬਿਮਾਰ ਹੋਵੇ ਉਹ ਬੰਦਾ ਸਗੋਂ ਲੱਕ ਟੁੱਟ ਜਾਂਦਾ, ਉਹ ਮਰ ਜਾਂਦਾ। ਇਹ ਵਿਲਕਦਾ ਪਿਆ ਏ। ਭਾਈ ਮਰਦਾਨਾ ਜੀ ਨੇ ਦਰਵਾਜ਼ਾ ਖੜਕਾਇਆ। ਇਹਦੇ ਮਨ ਦੇ ਵਿੱਚ ਸੀ, ਸ਼ਾਮ ਦਾ ਸਮਾਂ ਸੀ, ਰਾਤ ਦਾ, ਵੀ ਇੱਥੇ ਕਿਹੜਾ ਕਿਸੇ ਇਨਸਾਨ ਨੇ ਆਉਣਾ ਹੈ, ਕੋਈ ਜਾਨਵਰ ਹੋਵੇਗਾ ਜਿਹੜਾ ਦਰਵਾਜ਼ਾ ਖੜਕਾਇਆ। ਇਹਨੇ ਅੰਦਰੋਂ ਜਿਵੇਂ ਆਪਾਂ ਜਾਨਵਰਾਂ ਨੂੰ ਆਵਾਜ਼ ਦਿੰਦੇ, ਇਹਨਾਂ ਆਵਾਜ਼ ਦਿੱਤੀ। ਫਿਰ ਭਾਈ ਮਰਦਾਨਾ ਜੀ ਨੇ ਕਿਹਾ, ਕਹਿਣ ਲੱਗੇ ਨਹੀਂ ਅਸੀਂ ਜਾਨਵਰ ਨਹੀਂ, ਅਸੀਂ ਇਨਸਾਨ ਆ, ਬੂਹਾ ਖੋਲ। ਛੰਨ ਜੀ ਪਾਈ ਹੋਈ ਸੀ, ਪਰੇ ਕਰ ਬੂਹਾ।
ਉਹ ਕਹਿਣ ਲੱਗਾ ਕਹਿਣ ਲੱਗਾ ਤੁਸੀਂ ਕੀ ਕਰਨ ਆਏ ਜੇ? ਭਾਈ ਮਰਦਾਨਾ ਜੀ ਕਹਿਣ ਲੱਗੇ, ਅਸੀਂ ਰਾਤ ਰੁਕਣਾ ਹੈ, ਅਸੀਂ ਰਾਤ ਰਹਿਣ ਵਾਸਤੇ ਆਏ ਹਾਂ। ਬੰਦਾ ਬੜਾ ਦੁਖੀ ਸੀ, ਜਿੱਦਣ ਟੁੱਟਿਆ ਹੋਵੇ ਨਾ ਫਿਰ ਬੰਦਾ ਝੂਠ ਦਾ ਆਸਰਾ ਛੱਡ ਦਿੰਦਾ ਹੈ। ਕਹਿੰਦਾ ਨਹੀਂ, ਤੁਹਾਨੂੰ ਕਿਸੇ ਨੇ ਗਲਤ ਜਿਹੜਾ ਪਤਾ ਦੇ ਦਿੱਤਾ ਹੈ, ਤੁਸੀਂ ਗਲਤੀ ਦੇ ਨਾਲ ਆ ਗਏ ਜੇ, ਇਹ ਰੁਕਣ ਵਾਸਤੇ ਟਿਕਾਣਾ ਨਹੀਂ, ਮੈਂ ਇੱਕ ਕੋੜ੍ਹ ਦਾ ਮਾਰਿਆ, ਇਹ ਮੇਰੀ ਝੁੱਗੀ ਹੈ, ਤੁਸੀਂ ਇੱਥੇ ਆਣ ਕੇ ਕੀ ਕਰਨਾ ਹੈ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਬਸ ਅਸੀਂ ਤੇਰੇ ਕੋਲ ਹੀ ਆਏ, ਤੈਨੂੰ ਹੀ ਮਿਲਣ ਵਾਸਤੇ ਆਏ ਹਾਂ, ਤੇਰਾ ਹੀ ਇਲਾਜ ਕਰਨ ਆਏ ਹਾਂ। ਉਹਨੇ ਅੰਦਰੋਂ ਬੋਲਿਆ, ਕਹਿੰਦਾ ਮੇਰੇ ਤੇ ਆਪਣੇ ਸਾਥ ਨਹੀਂ ਦਿੰਦੇ, ਤੁਸੀਂ ਕਿੱਥੇ ਮਿਲਣਾ ਹੈ? ਜਦੋਂ ਇਹ ਗੱਲ ਕਹੀ ਭਾਈ ਮਰਦਾਨਾ ਜੀ ਨੇ, ਕਿਉਂਕਿ ਉਦੋਂ ਤੇ ਦਰਵਾਜ਼ੇ ਆਮ ਕੁੰਡੀ ਵਾਲਾ ਤੇ ਕੋਈ ਸਿਸਟਮ ਨਹੀਂ ਸੀ ਜ਼ਿਆਦਾ, ਭਾਈ ਮਰਦਾਨਾ ਜੀ ਨੇ ਮਾੜਾ ਜਿਹਾ ਦਰਵਾਜ਼ਾ ਪਰੇ ਹਟ ਕੇ ਅੰਦਰ ਗਏ। ਜਦੋਂ ਉਹਨੇ ਮਹਿਸੂਸ ਕੀਤਾ ਕਿ ਕੋਈ ਇਨਸਾਨ ਬਾਹਰੋਂ ਗੱਲਬਾਤ ਹੋ ਰਹੀ ਹੈ, ਵੀ ਕੋਈ ਮੈਨੂੰ ਆਪਣਾ ਬਣਾਉਣ ਵਾਸਤੇ ਆਇਆ ਹੈ, ਕੋਈ ਮੇਰਾ ਦੁੱਖ ਸੁਣਨ ਵਾਸਤੇ ਆਇਆ ਹੈ, ਉਹ ਭੁੱਲ ਗਿਆ ਇੱਕ ਮਿੰਟ ਵਾਸਤੇ ਕਿ ਮੈਂ ਸ਼ਾਇਦ ਕੋਹੜੀ ਹਾਂ। ਉਹ ਭੁੱਲ ਗਿਆ ਕਿ ਮੈਨੂੰ ਜਿਹੜਾ ਉਹ ਆਪਣਿਆਂ ਨੇ ਮਾਰ ਮਾਰੀ ਹੋਈ ਹੈ। ਉਹਨੇ ਗੁਰੂ ਨਾਨਕ ਸਾਹਿਬ ਨੂੰ ਵੇਖਿਆ ਤੇ ਭੱਜ ਕੇ ਗੁਰੂ ਨਾਨਕ ਸਾਹਿਬ ਦੇ ਸੀਨੇ ਦੇ ਨਾਲ ਲੱਗ ਗਿਆ। ਮੈਂ ਬੜੀ ਵਾਰੀ ਬੇਨਤੀ ਕਰਦਾ ਹੁੰਦਾ, ਬਹੁਤੀ ਵਾਰ ਲੋਕਾਂ ਨੂੰ ਜਿਹੜੀ ਆਪਣਿਆਂ ਦੀ ਲੋੜ ਹੁੰਦੀ ਹੈ, ਦਵਾਈ ਦੇ ਬਹੁਤੀ ਜ਼ਿਆਦਾ ਸਾਨੂੰ ਲੋੜ ਨਹੀਂ ਹੁੰਦੀ। ਅੱਜ ਤੇ ਅਸੀਂ ਬਾਬਿਆਂ ਨੂੰ ਇੰਨਾ ਕੁ ਸਾਫ਼ ਸੁਥਰਾ ਕਰਨ ਬਣਾ ਦਿੱਤਾ, ਥਾਂ ਥਾਂ ਤੇ ਹੱਥ ਧਵਾ, ਪੈਰ ਧਵਾ। ਮੇਰਾ ਬਾਬਾ ਨਾਨਕ ਇੱਦਾਂ ਦਾ ਨਹੀਂ ਸੀ। ਸਤਿਗੁਰਾਂ ਨੇ ਨੇ ਇਹ ਨਹੀਂ ਵੇਖਿਆ ਇਹਨੂੰ ਕੋੜ੍ਹ ਦਾ ਰੋਗ ਹੈ, ਇਹ ਨਹੀਂ ਵੇਖਿਆ ਵੀ ਇਹਨੂੰ ਕੋਈ ਸਹਾਰਾ ਦਿੰਦਾ ਹੈ ਜਾਂ ਨਹੀਂ ਸਹਾਰਾ ਦਿੰਦਾ। ਜਦੋਂ ਉਹ ਆਣ ਕੇ ਸਤਿਗੁਰਾਂ ਦੇ ਸੀਨੇ ਦੇ ਨਾਲ ਲੱਗਾ, ਸਤਿਗੁਰਾਂ ਨੇ ਘੁੱਟ ਕੇ ਕਲਾਵੇ ਦੇ ਵਿੱਚ ਲਿਆ, ਰੋ ਕੇ ਕਹਿਣ ਲੱਗਾ, ਮੈਂ ਕੋਹੜੀ ਆਂ, ਮੇਰੇ ਕੋਲ ਕੀ ਲੈਣ ਆਏ ਜੇ? ਭਾਈ ਮਰਦਾਨਾ ਕਹਿੰਦਾ, ਅਸੀਂ ਕੋਹੜੀਆਂ ਨੂੰ ਹੀ ਗਲ ਲਾਉਣ ਵਾਸਤੇ ਆਏ ਹਾਂ। ਕਹਿਣ ਲੱਗਾ, ਤੁਸੀਂ ਹੋ ਕੌਣ? ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਜਗਤ ਗੁਰੂ ਗੁਰੂ ਨਾਨਕ ਸਾਹਿਬ ਨੇ। ਆਖਰ ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ। ਜਦੋਂ ਪਤਾ ਲੱਗਾ ਸਤਿਗੁਰੂ ਬੈਠੇ, ਕਹਿਣ ਲੱਗਾ, ਫਿਰ ਉਹਨੇ ਆਪਣੀ ਵਿਥਿਆ ਦੱਸੀ ਵੀ ਮੈਨੂੰ ਇੱਦਾਂ ਇਹ ਬਿਮਾਰੀ ਵਧੀ ਹੈ, ਕੁਝ ਬਿਮਾਰੀਆਂ ਥੋੜ੍ਹੀਆਂ ਥੋੜ੍ਹੀਆਂ ਵੱਧਦੀਆਂ ਨੇ, ਮੈਨੂੰ ਕਿਸੇ ਨੇ ਸਾਂਭਿਆ ਨਹੀਂ। ਆਖਰ ਸਤਿਗੁਰੂ ਕਹਿੰਦੇ, ਤੇਰਾ ਇਲਾਜ ਕਰਾਂਗੇ, ਪਹਿਲਾਂ ਤੇਰੇ ਮਨ ਦਾ ਇਲਾਜ ਕਰਾਂਗੇ, ਫਿਰ ਤੇਰੇ ਤਨ ਦਾ ਇਲਾਜ ਕਰਾਂਗੇ। ਕਿਉਂਕਿ ਬੰਦੇ ਨੂੰ ਮੈਂ ਕਿਹਾ ਨਾ ਵੀ ਮਨ ਵੀ ਕਈਆਂ ਦਾ ਬੜਾ ਡਾਊਨ ਹੁੰਦਾ ਹੈ, ਉਹਨੂੰ ਵੀ ਚੁੱਕਣਾ ਅੱਤ ਲਾਜ਼ਮੀ ਹੈ। ਅਸੀਂ ਮਰੀਜ਼ ਨੂੰ ਮਨ ਕਰਕੇ ਨਹੀਂ ਚੁੱਕਦੇ। ਅੱਜ ਬੜੀ ਤਗੜੀ ਸਮੱਸਿਆ ਸਾਡੀ, ਬੰਦਾ ਮਰਦਾ ਹੋਵੇ ਅਸੀਂ ਬਿਲਕੁਲ ਨੈਗੇਟਿਵ ਲੈ ਜਾਂਦੇ ਵੀ ਤੂੰ ਕਿੱਥੋਂ ਰਾਜੀ ਹੋਣਾ, ਤੂੰ ਤੇ ਮਰੇਂਗਾ ਹੀ ਜਾਪਦਾ। ਨਹੀਂ, ਉਹਨੂੰ ਹੌਸਲਾ ਦਿਓ। ਖੈਰ ਆਖਰ ਹੁਣ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆ ਰਬਾਬ ਛੇੜ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ। ਇੱਥੇ ਯਾਦ ਰੱਖਿਓ, ਹੁਣ ਕਿਸੇ ਵਾਸਤੇ ਕੀਰਤਨ ਨਹੀਂ ਹੋ ਰਿਹਾ। ਅਸੀਂ ਤੇ ਸਾਡਾ ਤੇ ਸਿਸਟਮ ਇੱਦਾਂ ਦਾ ਬਣ ਚੁੱਕਿਆ, ਜੇ ਕਿਸੇ ਰਾਗੀ ਨੇ ਆਉਣਾ ਜਾਂ ਪ੍ਰਚਾਰਕ ਨੇ ਆਉਣਾ, ਕਈ ਵੱਡੇ ਵੱਡੇ ਸਾਡੇ ਜਿਹੜੇ ਰਾਗੀ ਨੇ ਜਿਹੜੇ ਲੱਖਾਂ ਦੇ ਹਿਸਾਬ ਨਾਲ ਨਾਲ ਮਾਇਆ ਲੈਂਦੇ, ਉਹ ਪਹਿਲਾਂ ਪੁੱਛਦੇ ਨੇ ਸੰਗਤ ਕਿੰਨੀ ਹੈ। ਇੱਦਾਂ ਦੇ ਵੀ ਨੇ, ਠੀਕ ਹੈ, ਆਪੋ ਆਪਣਾ ਸਟੇਟਸ ਹੈ। ਪਰ ਗੁਰੂ ਨਾਨਕ ਸਾਹਿਬ ਨੇ ਇਹ ਤਾਂ ਨਹੀਂ ਪੁੱਛਿਆ ਸੰਗਤ ਕਿੰਨੀ ਹੈ। ਸੁਣਨ ਵਾਲਾ ਇੱਕ ਹੈ, ਕਰਨ ਵਾਲੇ ਦੋ ਨੇ। ਭਾਈ ਮਰਦਾਨੇ ਨੇ ਰਬਾਬ ਵਜਾਉਣੀ ਹੈ, ਮੇਰੇ ਬਾਬੇ ਨਾਨਕ ਨੇ ਜਿਹੜਾ ਸ਼ਬਦ ਉਚਾਰਨ ਕਰਨਾ ਹੈ, ਉੱਥੇ ਸਤਿਗੁਰਾਂ ਨੇ ਫਿਰ ਸ਼ਬਦ ਉਚਾਰਨ ਕੀਤਾ ਸੀ ਕਿ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਆਖਰ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ। ਭਾਈ ਮਰਦਾਨੇ ਨੇ ਰਬਾਬ ਵਜਾਈ, ਸਤਿਗੁਰਾਂ ਨੇ ਪਹਿਲਾਂ ਇਹਦੇ ਮਨ ਦਾ ਕੋਹੜ ਲਾਹਿਆ, ਫਿਰ ਇਹਦੇ ਜਿਹੜਾ ਸੀ ਤਨ ਦਾ ਕੋਹੜ ਲਾਹ ਕੇ ਇਹ ਦੀਪਾਲਪੁਰ ਦੇ ਕੋਹੜੀ ਨੂੰ, ਜਿਹਨੂੰ ਕੋਈ ਆਸਰਾ ਨਹੀਂ ਸੀ ਦਿੰਦਾ, ਉਹਨੂੰ ਗੁਰੂ ਨਾਨਕ ਸਾਹਿਬ ਨੇ ਆਸਰਾ ਦੇ ਕੇ ਤੇ ਉਹਦਾ ਜਿਹੜਾ ਸੀ ਕੋਹੜ ਦਾ ਰੋਗ ਰਾਜੀ ਕੀਤਾ। ਇੱਥੋਂ ਇੱਕ ਗੱਲ ਹੋਰ ਨਿਕਲਦੀ ਹੈ, ਜਿਹਦਾ ਕੋਈ ਨਾ ਨਾ ਹੋਵੇ ਉਹਦਾ ਬਾਬਾ ਨਾਨਕ ਹੁੰਦਾ। ਗੁਰੂ ਨਾਨਕ ਸਾਹਿਬ ਨੂੰ ਸੱਦਾ ਤਾਂ ਨਹੀਂ ਸੀ ਨਾ ਭੇਜਿਆ ਉਹਨੇ। ਅਸੀਂ ਤੇ ਆਪਣੇ ਘਰ 'ਚ ਰੋਜ਼ ਸੱਦੇ ਭੇਜਦੇ ਆ, ਗੁਰੂ ਤਾਂ ਵੀ ਨਹੀਂ ਆਉਂਦਾ। ਜਿੱਦਣ ਤੁਸੀਂ ਹਿਰਦੇ ਤੋਂ ਯਾਦ ਕਰੋਗੇ, ਮੋਹ ਮਮਤਾ ਨੂੰ ਛੱਡ ਕੇ ਯਾਦ ਕਰੋਗੇ, ਤੁਹਾਨੂੰ ਉਹਨਾਂ ਕੋਲ ਪਹੁੰਚਣ ਦੀ ਲੋੜ ਨਹੀਂ, ਬਾਬਾ ਨਾਨਕ ਆਪ ਚੱਲ ਕੇ ਆਵੇਗਾ। ਗੁਰੂ ਨਾਨਕ ਤੇ ਹੈ ਹੀ ਗਰੀਬਾਂ ਦਾ ਸੀ। ਬਾਬਾ ਨਾਨਕ ਦੇ ਬਾਂਹ ਹੀ ਉਹਨਾਂ ਲੋਕਾਂ ਦੀ ਫੜਦਾ ਸੀ ਜਿਨ੍ਹਾਂ ਦੇ ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ ਸੀ, ਜਿਨ੍ਹਾਂ ਨੂੰ ਲੋਕ ਦੁਰਕਾਰਦੇ ਸਨ। ਆ ਪਰਮਾਤਮਾ ਦੇ ਘਰ ਦੀ ਖੇਡ ਹੈ। ਅੱਜ ਵੀ ਗੁਰੂ ਨਾਨਕ ਸਾਹਿਬ ਬੌੜੀ ਕਰਦੇ ਨੇ, ਸ਼ਰਤ ਇਹ ਹੈ ਕਿ ਤੂੰ ਕੂੜ ਦੀ ਪਾਲ ਨੂੰ ਤੋੜ ਦੇ। ਅੱਜ ਵੀ ਗੁਰੂ ਘਰੋਂ ਦੇਹ ਅਰੋਗਤਾ ਮਿਲਦੀ ਹੈ, ਅੱਜ ਵੀ ਗੁਰੂ ਘਰੋਂ ਬਖਸ਼ਿਸ਼ਾਂ ਮਿਲਦੀਆਂ ਨੇ, ਡਿੱਗਿਆ ਹੋਇਆਂ ਨੂੰ ਆਸਰਾ ਮਿਲਦਾ ਏ। ਮੈਂ ਇੱਕ ਗੱਲ ਕਹਿ ਕੇ ਅੱਗੇ ਚੱਲਾਂ, ਜਿਹਦਾ ਕੋਈ ਆਸਰਾ ਨਾ ਹੋਵੇ, ਜਦੋਂ ਉਹ ਗੁਰੂ ਨਾਨਕ ਦੀ ਆਸ ਤੱਕਦਾ ਫਿਰ ਉਹਦਾ ਗੁਰੂ ਨਾਨਕ ਹੁੰਦਾ। ਇਹ ਜੀਵਨ 'ਚ ਗੱਲ ਚੇਤਾ ਰੱਖਿਓ। ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿ ਲੱਗੇ ਕਹਿ ਰਹੇ ਨੇ, ਕਹਿਣ ਲੱਗੇ ਕੂੜੈ ਕੀ ਪਾਲ ਵਿੱਚੋਂ ਨਿਕਲੇ, ਆਹ ਕੂੜ ਦੀ ਕੰਧ ਨਿਕਲ ਗਈ। ਅਜੇ ਬੰਦਗੀ ਨਹੀਂ ਕੀਤੀ ਜਾਂਦੀ ਕਿਉਂਕਿ ਪਰਿਵਾਰ ਨਹੀਂ ਕਰਨ ਦਿੰਦਾ, ਮੋਹ ਮਮਤਾ ਦੇ ਵਿੱਚ ਫਸੇ ਹੋਏ ਆ। ਅੱਗੇ ਜਿਹੜੀ ਪ੍ਰਭਤਾ ਹੈ, ਜਿਹੜੀ ਮੇਰੇ ਕੋਲ ਹੈ, ਜਿਹੜੀ ਧਨ ਦੌਲਤ, ਇਹ ਬੰਦਗੀ ਨਹੀਂ ਕਰਨ ਦਿੰਦੀ। ਕਦੀ ਵੀ ਤੁਸੀਂ ਮਨੁੱਖ ਦਾ ਸੁਭਾਅ ਦੇਖਿਓ, ਜਿੱਦਣ ਗਰੀਬੀ ਹੈ ਉਦਣ ਆਣ ਕੇ ਮੱਥੇ ਰਗੜਦਾ ਏ, ਜਿੱਦਣ ਚਾਰ ਟਕੇ ਆ ਜਾਂਦੇ ਨੇ ਫਿਰ ਕਹਿੰਦਾ ਗੁਰੂ ਘਰ ਜਾਣ ਵਾਸਤੇ ਟਾਈਮ ਨਹੀਂ ਹੈਗਾ। ਅਕਸਰ ਕਦੀ ਵੀ ਤੁਸੀਂ ਇਹੋ ਜਿਹੇ ਬਹੁਤਾਂਤ ਰੂਪ ਦੇ ਵਿੱਚ ਲੋਕ ਦੇਖੇ ਹੋਣਗੇ, ਜਿੰਨੇ ਦਾਤਾਂ ਦਿੱਤੀਆਂ, ਦਾਤ ਪਿਆਰੀ ਵਿਸਰਿਆ ਦਾਤਾਰਾ, ਅਸੀਂ ਉਸ ਦਾਤਾਰ ਨੂੰ ਭੁੱਲ ਗਏ। ਆਹ ਕਾਰਨ ਸੀ ਸਾਡੇ ਤੇ ਉਹਦੇ ਵਿੱਚ ਜਿਹੜੀ ਆਹ ਕੂੜ ਦੀ ਕੰਧ ਵੱਜ ਗਈ।
ਅਸੀਂ ਆਪ ਮਾਰੀ ਹੋਈ ਹੈ। ਠੀਕ ਹੈ, ਅਸੀਂ ਇੱਕ ਬੇਦਾਵਾ ਮਸ਼ਹੂਰ ਕਰ ਦਿੱਤਾ, ਪਰ ਅਸੀਂ ਤੇ ਨਿਤ ਬੇਦਾਵੇ ਗੁਰੂ ਨੂੰ ਦਿੱਤੇ ਹੋਏ ਨੇ। ਅਸੀਂ ਤੇ ਬਾਰ-ਬਾਰ ਗੁਰੂ ਤੋਂ ਅੰਦਰੋਂ ਟੁੱਟ ਕੇ ਬੈਠੇ ਹੋਏ ਹਾਂ। ਲੋੜ ਇਸ ਕੂੜ ਦੀ ਕੰਧ ਨੂੰ ਤੋੜਨ ਦੀ ਹੈ। ਇਹ ਗੱਲ ਗੁਰੂ ਨਾਨਕ ਸਾਹਿਬ ਨੇ ਰੋਜ਼ ਸਾਨੂੰ ਸਮਝਾਈ, ਅਸੀਂ ਰੋਜ਼ ਪੜ੍ਹੀ ਵੀ ਗੁਰੂ ਸਾਹਿਬ ਦੇ ਕੋਲੋਂ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਆਹ ਕੂੜ ਦੀ ਕੰਧ ਕਿਵੇਂ ਤੋੜਾਂ ਮੈਂ? ਜਿਹੜਾ ਮਨੁੱਖ ਤੇ ਮੋਹ ਮਮਤਾ ਦੇ ਵਿੱਚ ਫਸਿਆ ਸੀ, ਉਹਨੇ ਇਸ ਕੂੜ ਦੀ ਪਾਲ ਨੂੰ ਤੋੜਨ ਦਾ ਯਤਨ ਨਹੀਂ ਕੀਤਾ, ਤੇ ਜਿਨ੍ਹਾਂ ਨੇ ਕੂੜ ਦੀ ਪਾਲ ਨੂੰ ਤੋੜਨ ਦਾ ਯਤਨ ਕੀਤਾ, ਉਹਨਾਂ ਨੇ ਰਸਤਾ ਪੁੱਠਾ ਫੜ ਲਿਆ, ਉਹਨਾਂ ਦੇ ਕੋਲੋਂ ਟੁੱਟੀ, ਉਹਨਾਂ ਦੇ ਕੋਲੋਂ ਵੀ ਨਹੀਂ। ਫਿਰ ਇਸ ਬੇਨਤੀ ਨੂੰ ਸਮਝਿਓ, ਇਹਦੇ ਉੱਤੇ ਚਾਰ ਉਦਾਹਰਨਾਂ ਨੇ ਇਸ ਪੰਕਤੀ ਤੋਂ ਪਹਿਲਾਂ। ਉਹ ਚਾਰ ਉਦਾਹਰਨਾਂ ਇਸੇ ਚੀਜ਼ ਦੀਆਂ ਨੇ। ਇਹ ਕੂੜ ਦੀ ਪਾਲ ਹੀ ਤੋੜਨ ਘਰੋਂ ਤੁਰੇ ਸਨ, ਪਰ ਇਹਨਾਂ ਕੋਲੋਂ ਟੁੱਟੀ ਨਹੀਂ। ਕਿਹੜੇ ਸਨ? ਮੈਂ ਪੰਕਤੀਆਂ ਪੜ੍ਹ ਦੇਣਾ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾ। ਆ ਚਾਰ ਜਾਣੇ ਜਿਹੜੇ ਤੁਰੇ ਸਨ ਕਿ ਕੂੜ ਦੀ ਪਾਲ ਟੁੱਟ ਜਾਵੇ, ਪਰ ਕੂੜ ਦੀ ਪਾਲ ਟੁੱਟੀ ਨਹੀਂ। ਕੂੜ ਦੀ ਪਾਲ ਟੁੱਟਣੀ ਸੀ ਇਸ ਮੋਹ ਤੋਂ ਉੱਪਰ ਉੱਠ ਕੇ, ਕੂੜ ਦੀ ਪਾਲ ਟੁੱਟਣੀ ਸੀ ਸ਼ਬਦ ਦੇ ਨਾਲ। ਹੁਣ ਅਸੀਂ ਸ਼ਬਦ ਦਾ ਅਭਿਆਸ ਨਹੀਂ ਕੀਤਾ, ਸੰਸਾਰ ਨੂੰ ਛੱਡ ਕੇ ਬਹਿ ਗਏ, ਇਹਦੇ ਨਾਲ ਕੂੜ ਦੀ ਪਾਲ ਨਹੀਂ ਸੀ ਟੁੱਟਣੀ। ਸਤਿਗੁਰੂ ਸਮਝਾ ਰਹੇ ਨੇ, ਕੂੜੈ ਕੀ ਪਾਲ ਵਿੱਚੋਂ ਨਿਕਲੇ, ਕਹਿੰਦੇ ਤੇਰੇ ਤੇ ਪਰਮਾਤਮਾ ਦੇ ਦਰਮਿਆਨ ਜਿਹੜੀ ਆ ਕੂੜ ਦੀ ਕੰਧ ਵੱਜੀ ਹੋਈ ਹੈ ਨਾ, ਇਹ ਨਿਕਲ ਜਾਵੇਗੀ। ਸੱਚ ਵਸੈ ਮਨ ਆਏ, ਤੇ ਉਹ ਸੱਚ ਪਰਮਾਤਮਾ ਅਕਾਲ ਪੁਰਖ, ਉਹਦਾ ਨਾਮ ਆਣ ਕੇ ਮਨ ਦੇ ਵਿੱਚ ਵਸ ਜਾਂਦਾ ਹੈ। ਜਿੱਦਣ ਪਰਮਾਤਮਾ ਆਣ ਕੇ ਵਸ ਗਿਆ ਨਾ, ਉਦਣ ਕੂੜ ਦੀਆਂ ਕੰਧਾਂ ਜਿਹੜੀਆਂ ਉਹ ਟੁੱਟ ਜਾਇਆ ਕਰਦੀਆਂ ਨੇ। ਪਾਣੀ ਓਨਾ ਚਿਰ ਹੀ ਜਿਹੜਾ ਇੱਕ ਖਾਲ ਦੇ ਵਿੱਚ ਚੱਲਦਾ ਜਿੰਨਾ ਚਿਰ ਉਹਦੇ ਕੋਲ ਬੰਨੇ ਨੇ। ਜਿੱਥੇ ਬੰਨੇ ਟੁੱਟ ਜਾਣ ਉੱਥੇ ਪਾਣੀ ਹੀ ਪਾਣੀ ਸਾਰੇ ਪਾਸੇ ਹੋ ਜਾਂਦਾ ਹੈ। ਇਹ ਓਨਾ ਚਿਰ ਹੀ ਹੈ ਜੀਵਨ ਦੇ ਵਿੱਚ ਕੂੜ ਦੀਆਂ ਕੰਧਾਂ ਜਿੰਨਾ ਚਿਰ ਅਸੀਂ ਆਪ ਕੰਧਾਂ ਮਾਰੀਆਂ ਹੋਈਆਂ ਨੇ। ਜਿੱਦਣ ਕੰਧਾਂ ਟੁੱਟ ਗਈਆਂ ਉਦਣ ਸੱਚ ਹੀ ਬਚੇਗਾ, ਮੈਂ ਉਦਣ ਗਵਾਚ ਜਾਵੇਗਾ। ਕੱਲ੍ਹ ਵੀ ਆਪਾਂ ਉਦਾਹਰਨਾਂ ਲਈਆਂ ਸਨ। ਖੈਰ, ਸਤਿਗੁਰੂ ਕਹਿਣ ਲੱਗੇ ਸੱਚ ਵਸੈ ਮਨ ਆਏ, ਕੂੜ ਦੀ ਪਾਲ ਟੁੱਟ ਜਾਵੇਗੀ, ਪ੍ਰਮਾਤਮਾ ਮਨ 'ਚ ਵਸ ਜਾਵੇਗਾ। ਜਦੋਂ ਮਨ ਆਣ ਕੇ ਪ੍ਰਮਾਤਮਾ ਵਸ ਗਿਆ, ਅੰਤਰ ਸ਼ਾਂਤ, ਜਿਹੜਾ ਅੰਦਰ ਅੱਗ ਦੇ ਵਿੱਚ ਬਲਦਾ ਪਿਆ ਸੀ, ਕੂੜ ਦੀ ਪਾਲ ਸੀ ਨਾ, ਫਿਰ ਸੇਕ ਲੱਗਦਾ ਹੈ। ਅਕਸਰ ਕਦੀ ਵੀ ਤੁਸੀਂ ਵੇਖਿਓ ਕੰਧਾਂ ਤੋਂ ਵੀ ਸੇਕ ਵੱਜਦਾ ਹੁੰਦਾ ਹੈ। ਜਿਨ੍ਹਾਂ ਨੂੰ ਚਲੋ ਆ ਸ਼ਹਿਰਾਂ ਦੇ ਵਿੱਚ ਤੇ ਨਾਲ ਨਾਲ ਘਰ ਨੇ, ਨਹੀਂ ਪਤਾ, ਜਿਨ੍ਹਾਂ ਦੀ ਚਾਰ ਦੀਵਾਰੀ ਬਾਹਰ-ਬਾਹਰ ਪਿੰਡਾਂ 'ਚ, ਉਹਨਾਂ ਨੂੰ ਪਤਾ ਕੰਧਾਂ ਵੀ ਸੇਕ ਮਾਰਦੀਆਂ ਨੇ, ਤਪ ਜਾਂਦੀਆਂ ਨੇ। ਜਿਹੜੀਆਂ ਤੁਸੀਂ ਦੀਵਾਰਾਂ ਗੁਰੂ ਦੇ ਨਾਲ ਮਾਰੀਆਂ ਨੇ, ਜਿੱਦਾਂ ਮੈਂ ਉਦਾਹਰਨਾਂ ਦੇ ਰਹੀ ਹਾਂ, ਇਹ ਵੀ ਤੇ ਸੇਕ ਹੀ ਮਾਰਦੀਆਂ ਨੇ।
ਅੰਦਰ ਠੰਡਕ ਕੋਈ ਨਹੀਂ, ਸਾਰਾ ਕੁਝ ਕੋਲ ਹੈ ਪਰ ਅੰਦਰ ਨੂੰ ਟਿਕਾ ਕੋਈ ਨਹੀਂ ਹੈ, ਅੰਦਰ ਟਿਕਦਾ ਕੋਈ ਨਹੀਂ। ਸਤਿਗੁਰੂ ਕਹਿਣਗੇ ਅੰਦਰ ਨਾ ਟਿਕਣ ਦਾ ਕਾਰਨ ਸੀ ਤੂੰ ਮੂਲ ਤੋਂ ਖੁੰਝਿਆ ਹੋਇਆ, ਜਿੱਦਣ ਰੱਬ ਦੇ ਨਾਲ ਜੁੜ ਗਿਆ ਅੰਤਰ ਸ਼ਾਂਤ, ਅੰਦਰ ਤੇਰੇ ਸ਼ਾਂਤੀ ਆ ਜਾਵੇਗੀ। ਮਨ ਸੁਖ ਹੋਏ, ਮਨ ਦੇ ਇੱਥੇ ਨੰਨੇ ਨੂੰ ਸਿਆਰੀ, ਇਹਦਾ ਕਰ ਅਰਥ ਕਰਾਂਗੇ ਮਨ ਦੇ ਵਿੱਚ ਸੁੱਖ ਦੇ ਸੱਸੇ ਖੱਖੇ ਨੂੰ ਔਂਕੜ ਹੈ, ਇਹਦਾ ਅਰਥ ਕਰਾਂਗੇ ਸਦੀਵੀ ਸੁੱਖ ਪਰਮਾਤਮਾ ਦੇ ਨਾਮ ਦਾ, ਆ ਦੁਨਿਆਵੀ ਸੁੱਖ ਨਹੀਂ। ਇੱਥੇ ਇੱਕ ਵਚਨ ਚ ਸੂਚਕ ਚ ਆਇਆ ਹੈ ਜਿਹੜਾ ਖੱਖੇ ਨੂੰ ਔਂਕੜ ਆਇਆ ਨਾ, ਕਹਿਣਗੇ ਅੰਤਰ ਸ਼ਾਂਤ, ਅੰਦਰ ਟਿਕਾ ਆ ਜਾਵੇਗਾ, ਮਨ ਸ਼ਾਂਤ ਹੋਏ, ਅੰਤਰ ਸ਼ਾਂਤ ਮਨ ਸੁਖ ਹੋਏ, ਮਨ ਦੇ ਵਿੱਚ ਜਿਹੜਾ ਉਹ ਆਤਮਿਕ ਸੁੱਖ ਆਣ ਕੇ ਟਿਕ ਜਾਵੇਗਾ। ਸੱਚ ਸੰਜਮ ਕਾਰ ਕਮਾਏ। ਸੰਜਮ ਦਾ ਅਰਥ ਜੁਗਤ ਵੀ ਹੁੰਦਾ ਹੈ, ਤਰੀਕਾ ਵੀ ਹੁੰਦਾ ਹੈ, ਤੇ ਸੰਜਮ ਦਾ ਅਰਥ ਆਪਣੇ ਮਨ ਨੂੰ ਵਿਕਾਰਾਂ ਵੱਲੋਂ ਰੋਕਣਾ ਵੀ ਹੁੰਦਾ ਹੈ। ਕਹਿੰਦੇ ਜਿਹੜਾ ਮਨ ਬਾਹਰ ਭੱਜਦਾ ਸੀ ਨਾ ਤੇਰਾ, ਉਹ ਸੰਜਮ ਦੇ ਵਿੱਚ ਆ ਗਿਆ, ਉਹ ਜਿਹੜਾ ਸੀ ਇੱਕ ਸੀਮਾ ਦੇ ਵਿੱਚ ਆ ਗਿਆ, ਉਹ ਇਹਨਾਂ ਬਾਹਰੀ ਚੀਜ਼ਾਂ ਦੇ ਵਿੱਚ ਨਹੀਂ ਫਸਦਾ, ਹੁਣ ਸੰਜਮ ਦੇ ਵਿੱਚ ਆਣ ਕੇ ਕਾਰ ਕਰਦਾ ਹੈ। ਅੱਗੇ ਅੱਖਾਂ ਸੰਜਮ ਦੇ ਵਿੱਚ ਨਹੀਂ ਸੀ, ਰਸਨਾ ਸੰਜਮ ਦੇ ਵਿੱਚ ਨਹੀਂ ਸੀ, ਕੰਨ ਸੰਜਮ ਦੇ ਵਿੱਚ ਨਹੀਂ ਸਨ, ਹੱਥ ਪੈਰ ਸੰਜਮ ਦੇ ਵਿੱਚ ਨਹੀਂ ਸਨ, ਪਰ ਹੁਣ ਇਹਦਾ ਜਿਹੜਾ ਪੂਰੇ ਦਾ ਪੂਰਾ ਢਾਂਚਾ ਤੇ ਮਨੁਆ ਦੋਵੇਂ ਚੀਜ਼ਾਂ ਤਨ ਤੇ ਮਨ ਇਹ ਸੰਜਮ ਦੇ ਵਿੱਚ ਆ ਗਿਆ। ਸੱਚ ਸੰਜਮ, ਸੱਚ ਸੰਜਮ ਦੇ ਨਾਲ ਜੁੜ ਕੇ ਕਾਰ ਕਮਾਏ, ਪਰਮਾਤਮਾ ਦੇ ਨਾਮ ਦੀ ਜਦੋਂ ਕਾਰ ਕੀਤੀ ਤੇ ਅੰਤਰ ਸ਼ਾਂਤ ਮਨ ਸੁਖ ਹੋਏ, ਅੰਦਰ ਸ਼ਾਂਤੀ ਆ ਗਈ, ਮਨ ਜਿਹੜਾ ਉਹ ਸੁਖੀ ਹੋ ਗਿਆ। ਸਤਿਗੁਰੂ ਅੱਗੇ ਬਖਸ਼ਿਸ਼ ਕਰਦੇ ਨੇ, ਨਾਨਕ ਪੂਰੈ ਕਰਮ ਸਤਿਗੁਰ ਮਿਲੈ। ਮੈਂ ਅਕਸਰ ਬੇਨਤੀ ਕਰਦਾ ਨਾ, ਕਰਮ ਗੁਰਬਾਣੀ ਦੇ ਵਿੱਚ ਦੋ ਅਰਥਾਂ 'ਚ ਆਇਆ, ਦੋ ਭਾਸ਼ਾਵਾਂ 'ਚੋਂ ਆਇਆ ਹੈ, ਇੱਕ ਸੰਸਕ੍ਰਿਤ 'ਚੋਂ ਆਇਆ ਹੈ ਤੇ ਇੱਕ ਜਿਹੜਾ ਇਹ ਫਾਰਸੀ 'ਚੋਂ ਆਇਆ ਹੈ। ਸੰਸਕ੍ਰਿਤ ਦਾ ਅਰਥ ਕਰੀਦਾ ਹੈ ਜੀ ਕੰਮ, ਤੇ ਫਾਰਸੀ ਦਾ ਅਰਥ ਕਰੀਦਾ ਹੈ ਬਖਸ਼ਿਸ਼। ਇਹ ਦੋ ਅਰਥਾਂ ਦੇ ਵਿੱਚ ਸਾਨੂੰ ਇਹ ਜਿਹੜਾ ਕਰਮ ਸ਼ਬਦ ਮਿਲਦਾ ਹੈ। ਇੱਥੇ ਆਪਾਂ ਫਾਰਸੀ ਵਾਲਾ ਇਹਦਾ ਅਰਥ ਚੁੱਕਣਾ ਹੈ। ਕਹਿਣ ਲੱਗੇ ਨਾਨਕ ਪੂਰੈ ਕਰਮ ਸਤਿਗੁਰ ਮਿਲੈ, ਹਰ ਜੀਉ ਕਿਰਪਾ ਕਰੇ ਰਜ਼ਾਏ। ਉਹਦੀ ਰਜ਼ਾ ਦੇ ਵਿੱਚ, ਉਹਦੀ ਮਿਹਰ ਦੇ ਵਿੱਚ ਇਹਦੇ ਅਨਵੈ ਅਰਥ ਕਰਾਂਗੇ। ਕਹਿਣ ਲੱਗੇ ਜਦੋਂ ਹਰੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕਿਰਪਾ ਕਰਦਾ ਏ, ਮਿਹਰ ਕਰਦਾ ਏ, ਤਰਸ ਕਰਦਾ ਏ, ਉਦੋਂ ਕੀ ਹੁੰਦਾ ਜੀ, ਪੂਰੇ ਪਰਮਾਤਮਾ ਦੀ ਬਖਸ਼ਿਸ਼ ਹੋਵੇ ਤਾਂ ਸਤਿਗੁਰੂ ਮਿਲਦਾ ਏ। ਇਹਦੇ ਅਰਥ ਫਿਰ ਧਿਆਨ ਦੇ ਨਾਲ ਸਮਝ ਲਿਓ, ਕਿਉਂਕਿ ਕਈ ਵਾਰੀ ਆਦਤ ਹੁੰਦੀ ਹੈ, ਠੀਕ ਹੈ, ਆਪਾਂ ਨੂੰ ਅਰਥ ਪੜ੍ਹਨੇ ਚਾਹੀਦੇ ਨੇ। ਜਿਹੜੇ ਮੋਬਾਈਲ ਤੋਂ ਤੁਸੀਂ ਅਰਥ ਪੜ੍ਹੋਗੇ ਸਮਝ ਨਹੀਂ ਪੈਣੀ ਵੀ ਉਹ ਕਿਵੇਂ ਪ੍ਰੋਫੈਸਰ ਸਾਹਿਬ ਸਿੰਘ ਨੇ ਇਹਦੇ ਅਰਥ ਕਿਵੇਂ ਕਰ ਦਿੱਤੇ। ਇਸ ਕਰਕੇ ਮੈਂ ਇਕੱਲੇ ਇਕੱਲੇ ਸ਼ਬਦ ਨੂੰ ਥੋੜ੍ਹਾ ਜਿਹਾ ਸਮਝਾ ਦੇਵਾਂ।
ਇਹਦੇ ਅਰਥ ਇਦਾਂ ਕਰਾਂਗੇ ਆਪਾਂ, ਹਰ ਜੀਉ ਕਿਰਪਾ ਕਰੇ ਰਜ਼ਾਏ, ਜਦੋਂ ਹਰੀ ਅਕਾਲ ਪੁਰਖ ਵਾਹਿਗੁਰੂ ਆਪਣੀ ਰਜ਼ਾ ਦੇ ਵਿੱਚ ਆ ਕੇ ਮਨੁੱਖ ਦੇ ਉੱਤੇ ਕਿਰਪਾ ਕਰਦਾ ਹੈ। ਇਹਦੇ ਅੱਧੀ ਪੰਕਤੀ ਦੇ ਅਰਥ ਹੋ ਗਏ ਨਾ, ਹਰ ਜੀਉ ਹਰੀ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ, ਕਿਰਪਾ ਕਰਦਾ ਕਦੋਂ? ਰਜ਼ਾਏ, ਆਪਣੀ ਰਜ਼ਾ ਦੇ ਵਿੱਚ ਆ ਕੇ ਜਦੋਂ ਉਹ ਕਿਰਪਾ ਕਰਦਾ, ਫਿਰ ਕੀ ਹੁੰਦਾ ਹੈ? ਪੂਰਾ ਕਰਮ, ਫਿਰ ਪਰਮਾਤਮਾ ਦੀ ਪੂਰੀ ਬਖਸ਼ਿਸ਼ ਹੁੰਦੀ ਹੈ। ਸਤਿਗੁਰ ਮਿਲੈ, ਜਦੋਂ ਪੂਰੀ ਬਖਸ਼ਿਸ਼ ਹੁੰਦੀ ਹੈ ਤੇ ਫਿਰ ਉਸ ਮਨੁੱਖ ਨੂੰ ਜਿਹੜਾ ਉਹ ਗੁਰੂ ਮਿਲਦਾ ਹੈ, ਨਹੀਂ ਤੇ ਪਰਮਾਤਮਾ ਦੀ ਬਖਸ਼ਿਸ਼ ਤੋਂ ਬਿਨਾਂ ਗੁਰੂ ਦੀ ਦਾਤ ਵੀ ਪ੍ਰਾਪਤ ਨਹੀਂ ਹੁੰਦੀ। ਕਿਉਂਕਿ ਇਹ ਸ਼ਲੋਕ ਦੀ ਆਰੰਭਤਾ ਇਸੇ ਚੀਜ਼ ਤੋਂ ਨਾ, ਇਹ ਮਨ ਐਸਾ ਸਤਿਗੁਰ ਖੋਜ ਲਓ। ਪਿਛਲੇ ਦਿਨਾਂ ਤੋਂ ਇਹ ਸ਼ਲੋਕ ਆਪਾਂ ਸਾਂਝਾ ਕਰ ਰਹੇ ਹਾਂ। ਆਰੰਭ ਚ ਸ਼ਲੋਕ ਚ ਸਤਿਗੁਰਾਂ ਨੇ ਕਿਹਾ, ਮਨਾ ਇਹੋ ਜਿਹਾ ਗੁਰੂ ਲੱਭ ਲੈ ਜਿਹਦਾ ਨਾਮ ਜਪਣ ਦੇ ਨਾਲ ਜਨਮ ਮਰਨ ਦਾ ਦੁੱਖ ਖਤਮ ਹੋ ਜੇ। ਅਖੀਰ ਤੇ ਕਿਹਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਂ, ਕਿਉਂਕਿ ਉਹਦੀ ਬਖਸ਼ਿਸ਼ ਤੋਂ ਬਿਨਾਂ, ਉਹਦੀ ਰਹਿਮਤ ਤੋਂ ਬਿਨਾਂ ਤੈਨੂੰ ਸੱਚਾ ਗੁਰੂ ਵੀ ਨਹੀਂ ਮਿਲਣਾ। ਉਹ ਕਿਰਪਾ ਕਰੇਗਾ ਤੇ ਤੈਨੂੰ ਸੱਚੇ ਗੁਰੂ ਦੀ ਜਿਹੜੀ ਹੈ ਉਹ ਦਾਤ ਪ੍ਰਾਪਤ ਹੋਵੇਗੀ। ਉਹ ਮਾਲਕ ਕਿਰਪਾ ਕਰੇਗਾ ਤੇ ਤੇਰੇ ਉੱਤੇ ਮਾਲਕ ਦੀ ਕਿਰਪਾ ਹੋ ਕੇ ਸੱਚਾ ਗੁਰੂ ਜੀਵਨ ਦੇ ਵਿੱਚ ਆਵੇਗਾ। ਸੋ ਇਹ ਸੀ ਦੂਸਰੇ ਸ਼ਲੋਕ ਦੀ ਵਿਚਾਰ। ਇਹਦਾ ਸਮੁੱਚਾ ਤੱਤ ਭਾਵ ਇਹ ਨਿਕਲਦਾ ਏ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਮਿਲਦਾ ਏ ਤੇ ਗੁਰੂ ਦੇ ਸ਼ਬਦ ਦਾ ਅਭਿਆਸ ਕਰਕੇ ਮਨੁੱਖ ਕੂੜ ਦੀ ਪਾਲ ਨੂੰ ਤੋੜ ਕੇ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ। ਇਹ ਚੌਦ੍ਹਵੀਂ ਪੌੜੀ ਦਾ ਦੂਸਰਾ ਸ਼ਲੋਕ ਸੀ। ਦੋ ਸ਼ਲੋਕਾਂ ਦੀ ਵਿਚਾਰ ਹੋ ਚੁੱਕੀ ਹੈ। ਪੌੜੀ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਅੰਤਰ ਸ਼ਾਂਤ ਮਨ ਸੁਖ ਹੋਏ, ਸਚ ਸੰਜਮ ਕਾਰ ਕਮਾਏ। ਨਾਨਕ ਪੂਰੈ ਕਰਮ ਸਤ ਗੁਰ ਮਿਲੈ, ਹਰ ਜੀਉ ਕਿਰਪਾ ਕਰੇ ਰਜ਼ਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।